अंदर चलो, बोलो मम्मा आ रही है। हैं?
ਉਹ ਆ ਗਿਆ, ਆ ਗਿਆ।
ਤਾਂ ਬੀਤੀ ਰਾਤ ਜਿੱਥੇ ਪੰਜਾਬ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਤਾਂ ਉੱਥੇ ਹੀ ਬਠਿੰਡਾ ਦੇ ਵਿੱਚ ਜ਼ੋਰਦਾਰ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਲੋਕਾਂ ਨੂੰ ਅਸਮਾਨ ਦੇ ਵਿੱਚ ਜਗਦੇ ਹੋਏ ਕੁਝ ਟੁਕੜੇ ਦਿਖਾਈ ਦਿੱਤੇ ਤੇ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਦੇ ਉੱਪਰ ਵੀ ਟੁਕੜੇ ਜਿਹੜੇ ਨੇ ਡਿੱਗੇ ਨੇ ਤੇ ਆਸ-ਪਾਸ ਦੇ ਖੇਤਾਂ ਦੇ ਵਿੱਚ ਵੀ ਖਾਲੀ ਥਾਵਾਂ ਦੇ ਉੱਪਰ ਜਿਹੜੇ ਟੁਕੜੇ ਮਿਲੇ ਨੇ। ਤਾਂ ਉਧਰ ਬਠਿੰਡਾ ਜ਼ਿਲ੍ਹਾ ਦੇ ਕਿਹਾ ਜਾ ਰਿਹਾ ਕਿ 40 ਕਿਲੋਮੀਟਰ ਦੂਰ ਤੱਕ, ਇਸ ਤੋਂ ਵੱਧ ਤੋਂ ਵੀ ਜਿਹੜਾ ਉਹ ਦੂਰ ਦੂਰ ਤੱਕ ਆਵਾਜ਼ਾਂ ਲੋਕਾਂ ਨੂੰ ਸੁਣਾਈ ਦਿੱਤੀਆਂ ਤੇ ਨਾਲ ਹੀ ਜਿਹੜੇ ਟੁਕੜੇ ਸੀ, ਮਿਜ਼ਾਈਲਾਂ ਦੇ ਟੁਕੜੇ ਜਿਹੜੇ ਨੇ, ਉਹ ਵੀ ਲੋਕਾਂ ਨੂੰ ਮਿਲੇ। ਤਾਂ ਬਠਿੰਡਾ ਦੇ ਵਿੱਚ ਲਾਲ ਸਿੰਘ ਬਸਤੀ ਦੀ ਗੱਲ ਕਰ ਲਈ, ਉਧਰ ਪਿੰਡ ਤੁੰਗਵਾਲੀ ਹੋਇਆ, ਤਾਂ ਉਧਰ ਬੁਰਜ ਮਹਿਮਾ ਹੋਇਆ, ਕਿਉਂਕਿ ਉੱਥੇ ਨਜ਼ਦੀਕ ਜਿੰਨੇ ਵੀ ਪਿੰਡ ਹੈਗੇ ਨੇ ਤਾਂ ਉਹਨਾਂ ਦੇ ਉੱਪਰ ਜਿਹੜੀਆਂ ਦੂਰ ਦੂਰ ਤੱਕ ਗੋਨਿਆਣਾ ਮੰਡੀ ਤੱਕ ਜਿਹੜੇ ਨੇ ਆਵਾਜ਼ਾਂ ਸੁਣਾਈ ਦਿੱਤੀਆਂ। ਬਠਿੰਡਾ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਧਮਾਕਿਆਂ ਦੀਆਂ ਖਬਰਾਂ ਜਿਹੜੀਆਂ ਸੁਣਨ ਨੂੰ ਮਿਲੀਆਂ, ਵੀਡੀਓ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਲਈ ਗਈ। ਤੁਹਾਨੂੰ ਦਿਖਾ ਰਹੇ ਹਾਂ, ਛੱਤਾਂ ਤੱਕ ਵੀ, ਲੋਕਾਂ ਦੇ ਘਰਾਂ ਦੀਆਂ ਛੱਤਾਂ ਤੱਕ ਵੀ ਟੁਕੜੇ ਜਿਹੜੇ ਨੇ ਉਹ ਮਿਜ਼ਾਈਲਾਂ ਦੇ ਡਿੱਗੇ ਮਿਲੇ ਲੋਕਾਂ ਨੂੰ। ਤਾਂ ਕੁਝ ਲੋਕਾਂ ਦੇ ਵੱਲੋਂ ਬੀੜ ਤਲਾਬ ਦੀ ਗੱਲ ਕਰ ਲਈ ਤਾਂ ਲੋਕਾਂ ਨੇ ਹੱਥਾਂ ਦੇ ਵਿੱਚ ਚੱਕ ਲਏ ਸੀਗੇ ਉਹ ਟੁਕੜੇ ਜਿਹੜੇ ਉਹਨਾਂ ਦੇ ਘਰਾਂ 'ਚ ਜਾਂ ਆਸ-ਪਾਸ ਜਿੰਨੇ ਵੀ ਡਿੱਗੇ ਸੀ। ਤਾਂ ਬਹੁਤ ਦੂਰ ਤੱਕ ਬਠਿੰਡਾ ਦੇ ਵਿੱਚ ਬਹੁਤ ਜ਼ੋਰਦਾਰ ਜਿਹੜਾ ਕਿ ਇਹ ਧਮਾਕਾ ਇਹ ਹੋਇਆ ਸੀਗਾ। ਉਸ ਤੋਂ ਬਾਅਦ ਉਧਰ ਬਠਿੰਡਾ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ, ਕੋਈ ਸ਼ੱਕੀ ਵਿਅਕਤੀ ਮਿਲਦਾ ਹੈ, ਉਹਦੀਆਂ ਸ਼ੱਕੀ ਗਤੀਵਿਧੀਆਂ ਤੁਹਾਨੂੰ ਲੱਗਦੀਆਂ ਨੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਡਰਨਾ ਨਹੀਂ ਹੈ, ਫੌਜ ਤੁਹਾਡੇ ਨਾਲ ਖੜੀ ਹੈ, ਪੈਨਿਕ ਨਹੀਂ ਹੋਣਾ ਤੁਸੀਂ, ਪਰ ਜ਼ਰੂਰ ਤੁਸੀਂ ਪ੍ਰਸ਼ਾਸਨ ਦਾ ਸਾਥ ਦੇਵੋ। ਕੋਈ ਵੀ ਸ਼ੱਕੀ ਵਿਅਕਤੀ ਤੁਹਾਨੂੰ ਲੱਗਦਾ ਹੈ, ਕੋਈ ਤੁਹਾਨੂੰ ਸ਼ੱਕੀ ਚੀਜ਼ ਲੱਗਦੀ ਹੈ, ਕਿਸੇ ਦੀ ਸ਼ੱਕੀ ਗਤੀਵਿਧੀ ਲੱਗਦੀ ਹੈ ਤਾਂ ਤੁਰੰਤ ਪੁਲਿਸ ਦੇ ਨਾਲ ਜਿਹੜਾ ਕਿ ਤੁਸੀਂ ਸੰਪਰਕ ਕਰੋ। ਜਿਹੜਾ ਪ੍ਰਸ਼ਾਸਨ ਦੇ ਵੱਲੋਂ, ਬਠਿੰਡਾ ਪ੍ਰਸ਼ਾਸਨ ਦੇ ਵੱਲੋਂ ਇੱਕ ਫੋਨ ਨੰਬਰ ਵੀ ਜਿਹੜਾ ਗਾ ਜਾਰੀ ਕੀਤਾ ਗਿਆ ਕਿ ਇਸ ਨੰਬਰ ਦੇ ਉੱਪਰ ਤੁਸੀਂ ਜਿਹੜਾ ਗਾ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਚੀਜ਼, ਗਤੀਵਿਧੀ ਕੁਝ ਵੀ ਲੱਗਦਾ, ਤੁਸੀਂ ਸਿੱਧਾ ਪੁਲਿਸ ਨੂੰ ਸੰਪਰਕ ਕਰਨਾ ਹੈ। ਨਾਲ ਤੁਸੀਂ ਘਬਰਾਉਣਾ ਨਹੀਂ ਹੈ, ਕਿਉਂਕਿ ਬੀਤੀ ਰਾਤ ਜੋ ਬਠਿੰਡਾ ਦੇ ਵਿੱਚ ਮਾਹੌਲ ਬਣਿਆ, ਜੋ ਅਸਮਾਨ ਦੇ ਉੱਪਰ ਲੋਕਾਂ ਨੇ ਉਹ ਚੀਜ਼ਾਂ ਦੇਖੀਆਂ, ਜਗਦੀਆਂ ਹੋਈਆਂ ਚੀਜ਼ਾਂ ਦੇਖੀਆਂ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਲੋਕ ਡਰ ਜ਼ਰੂਰ ਗਏ ਸੀਗੇ, ਮਾਹੌਲ ਡਰ ਵਾਲਾ ਬਣ ਗਿਆ ਸੀਗਾ। ਹਾਲਾਂਕਿ ਡਰਨ ਦੀ ਗੱਲ ਨਹੀਂ ਹੈ, ਸਰਹੱਦਾਂ ਤੇ ਸਾਡੇ ਫੌਜੀ ਜਵਾਨ ਬੈਠੇ ਨੇ, ਸਾਡੀ ਸੁਰੱਖਿਆ ਦੇ ਲਈ ਬੈਠੇ ਨੇ, ਕਿਉਂਕਿ ਜਿਹੜੀਆਂ ਵੀ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਜਿਹੜੀਆਂ ਦਾਗੀਆਂ ਗਈਆਂ ਤਾਂ ਉਹਨਾਂ ਨੂੰ ਨਾਕਾਮ ਕਰ ਦਿੱਤਾ ਗਿਆ, ਅਸਮਾਨ ਦੇ ਵਿੱਚ ਹੀ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਸਾਡੀ ਡਿਫੈਂਸ ਦੇ ਵੱਲੋਂ, ਸਾਡੀ ਭਾਰਤੀ ਫੌਜ ਦੇ ਵੱਲੋਂ। ਤਾਂ ਲਗਾਤਾਰ ਘਬਰਾਉਣ ਦੀ ਲੋੜ ਨਹੀਂ ਹੈਗੀ। ਪਰ ਉਧਰ ਬਠਿੰਡਾ ਦੇ ਕਈ ਥਾਵਾਂ ਤੇ ਜਦੋਂ ਅਜਿਹੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਕਈ ਕਿਲੋਮੀਟਰ ਦੂਰ ਤੱਕ ਲੋਕਾਂ ਦੇ ਕੰਨੀ ਅਜਿਹੀਆਂ ਆਵਾਜ਼ਾਂ ਪਈਆਂ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਜ਼ਰੂਰ ਡਰ ਗਏ ਸੀਗੇ। ਉਸ ਤੋਂ ਬਾਅਦ ਹੀ ਬਲੈਕ ਆਊਟ ਹੁੰਦਾ, ਬੱਤੀ ਕੱਟ ਦਿੱਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਹੁਣ ਮਾਹੌਲ ਠੀਕ ਹੈ, ਪਰ ਫਿਰ ਵੀ ਬਠਿੰਡਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਚੇਤਾਵਨੀ, ਸ਼ੱਕੀ ਵਿਅਕਤੀ ਮਿਲਦਾ ਜਾਂ ਸ਼ੱਕੀ ਗਤੀਵਿਧੀ ਕੋਈ ਲੱਗਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਪਠਾਨਕੋਟ ਏਅਰ ਫੋਰਸ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਜਦੋਂ ਹਮਲਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਮੂੰਹ ਤੋੜਵਾਂ ਜਵਾਬ ਜੋ ਹੈ ਉਹ ਦਿੱਤਾ ਗਿਆ ਹੈ ਸਾਡੀ ਭਾਰਤੀ ਫੌਜ ਦੇ ਵੱਲੋਂ। ਤਾਂ ਬਠਿੰਡਾ ਦੇ ਵਿੱਚ ਵੀ ਕੁਝ ਅਜਿਹਾ ਮਾਹੌਲ ਵੇਖਣ ਨੂੰ ਮਿਲੇ, ਲੋਕਾਂ ਦੇ ਘਰਾਂ ਦੇ ਉੱਪਰ, ਛੱਤਾਂ ਦੇ ਉੱਪਰ ਜਿਹੜੇ ਟੁਕੜੇ ਮਿਲੇ, ਤਾਂ ਉਸ ਤੋਂ ਬਾਅਦ ਲੋਕਾਂ ਨੇ ਕਈਆਂ ਹੱਥਾਂ ਦੇ ਵਿੱਚ ਵੀ ਚੱਕ ਲਏ ਸੀਗੇ। ਤਸਵੀਰਾਂ ਬੀੜ ਤਲਾ, ਤੁੰਗਵਾਲੀ ਪਿੰਡ ਹੋਇਆ, ਪੁੱਚੋ ਮੰਡੀ ਤੱਕ ਜਿਹੜੀਆਂ ਨੇ ਆਵਾਜ਼ਾਂ ਸੁਣਾਈ ਦਿੱਤੀਆਂ। 40 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬਹੁਤ ਥਾਵਾਂ ਦੇ ਉੱਪਰ, ਪਿੰਡਾਂ ਦੇ ਉੱਪਰ ਉਹ ਜਿਹੜੇ ਟੁਕੜੇ ਡਿੱਗੇ ਸੀਗੇ, ਖੇਤਾਂ ਦੇ ਵਿੱਚ ਡਿੱਗੇ ਸੀਗੇ। ਤਾਂ ਜਿਸ ਤੋਂ ਬਾਅਦ ਬਠਿੰਡਾ ਦੇ ਵਿੱਚ ਜ਼ਰੂਰ ਲੋਕ ਘਬਰਾ ਗਏ ਸੀ, ਪਰ ਹੁਣ ਘਬਰਾਉਣ ਦੀ ਲੋੜ ਨਹੀਂ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਕਿਹਾ ਗਿਆ ਡਰਨਾ ਨਹੀਂ ਹੈ, ਸਾਡੇ ਨਾਲ ਸੰਪਰਕ ਕਰੋ ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਵਿਅਕਤੀ, ਕੋਈ ਸ਼ੱਕੀ ਗਤੀਵਿਧੀ ਲੱਗਦੀ ਹੈ। ਤੁਹਾਨੂੰ ਤਸਵੀਰਾਂ ਬਠਿੰਡਾ ਦੇ ਦਿਖਾ ਰਹੀ ਹੈ, ਮਾਹੌਲ ਤੁਸੀਂ ਵੇਖੋ ਬਠਿੰਡਾ ਦੇ ਵਿੱਚ ਕਿਸ ਤਰ੍ਹਾਂ ਦਾ ਸੀਗਾ। ਲੋਕਾਂ ਨੇ ਉਹਨਾਂ ਦ੍ਰਿਸ਼ਾਂ ਨੂੰ, ਉਹਨਾਂ ਚੀਜ਼ਾਂ ਨੂੰ ਆਪਣੇ ਕੈਮਰੇ 'ਚ ਕੈਦ ਕੀਤਾ, ਵੀਡੀਓ ਬਣਾਈ, ਜਿਹੜੀ ਕਿ ਉਹਨਾਂ ਨੇ ਪੂਰਾ ਸੀਨ ਉਸ ਵੇਲੇ ਦੇਖਿਆ। ਜਦੋਂ ਧਮਾਕਾ ਹੁੰਦਾ, ਲੋਕ ਘਰਾਂ ਤੋਂ ਬਾਹਰ ਨਿਕਲਦੇ ਨੇ ਤਾਂ ਵੇਖਦੇ ਨੇ ਅਸਮਾਨ ਦੇ ਵਿੱਚ ਕੋਈ ਚੀਜ਼ ਜਗ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀਡੀਓ ਬਣਾ ਲਈ ਜਾਂਦੀ ਹੈ।